ਪਿੰਡ ਕਿਹੜਾ?
ਰੋਜ਼ ਨਗਰ ਕਪੂਰਥਲਾ।
ਪਵੀਨ ਨਗਰ ਕਪੂਰਥਲਾ।
ਕਪੂਰਥਲਾ।
ਭੈਣਾਂ ਕਿੰਨੀਆਂ ਤੇਰੀਆਂ?
ਤਿੰਨ ਭੈਣਾਂ।
ਕਿਹੜੇ ਕਿਹੜੇ ਥਾਂ ਵਿਆਹੀ ਆ?
ਤਿੰਨ ਭੈਣਾਂ।
ਬਡਾਲਾ ਕਲਾਂ।
ਇੱਕ।
ਕਪੂਰਥਲਾ ਲੋਕਲ।
ਤੇ ਇੱਕ।
ਇੱਕ ਨਵਾਂ ਸ਼ਹਿਰ।
ਲੈ, ਭਰਾ ਕਿੰਨੇ?
ਆਹ, ਤੇ ਨਾਨਕੇ ਕਿੱਥੇ ਤੇਰੇ?
ਇੱਕ ਵੱਡਾ ਵਾ।
ਕੀ
ਨਾਨਕੇ?
ਨਾਨਕੇ ਜੀ ਦਾ ਸ਼ਹਿਰ।
ਤੇ ਅੱਛਾ, ਭਰਾ ਤੇਰਾ ਕਿੱਥੇ ਵਿਆਹ?
ਹਾਂਜੀ, ਮਖੂ ਸ਼ਹਿਰ।
ਦੱਸੋ ਹੁਣ।
ਕੀ ਲੈਣਾ ਹੁਣ ਇਹਦੇ ਕੋਲ ਤੁਸੀਂ ਦੱਸੋ।
ਹੋਰ ਵਧੀਆ।
ਜਿਹੜਾ ਬੰਦਾ ਘਰ ਦੱਸ ਰਿਹਾ, ਐਡਰੈਸ ਦੱਸ ਰਿਹਾ। ਅੱਛਾ, ਤੇਰਾ ਨਾਂ ਕੀ ਪੁੱਤ?
ਮੱਸਾ ਸਿੰਘ।
ਮੱਸਾ ਸਿੰਘ। ਪਿਤਾ ਦਾ ਨਾਂ?
ਲਾਲ ਚੰਦ ਲਾਲੀ।
ਛੋਟਾ ਨਾਂ ਕੀ?
ਹੈ?
ਛੋਟਾ ਨਾਮਨ।
ਅਮਨ ਲਾਲ ਚੰਦ ਲਾਲੀ।
ਹਾਂਜੀ ਹਾਂਜੀ।
ਇਹਨਾਂ ਨੇ ਤੈਨੂੰ ਕਦੀ ਘਰ ਪੁੱਛਿਆ ਵੀ ਮੈਨੂੰ ਮੇਰੇ ਘਰ, ਤੈਨੂੰ ਪੁੱਛਿਆ ਵੀ ਚੱਲ ਪੁੱਤ ਤੈਨੂੰ ਤੇਰੇ ਘਰ ਪਹੁੰਚਾ ਦਈਏ?
ਨਹੀਂ ਨਹੀਂ ਪੁੱਛਿਆ ਨਹੀਂ।
ਤੇ ਜਦੋਂ ਇਹ ਇਹ ਨਿੱਕੀ ਨਿੱਕੀ ਤੇ ਕੰਧ ਆ, ਇਹ ਮਾਸਾ ਮਾਸਾ ਕੰਧ ਆ, ਤੇ ਤੂੰ ਇਹਨੂੰ ਭਾਜੀ ਨੂੰ ਜੋ ਕਿਹਾ ਮੈਨੂੰ ਕਢਾ ਦੂੰ, ਆਪ ਕਿਉਂ ਨਹੀਂ ਭੱਜਿਆ ਇੱਥੋਂ?
ਹਾਂਜੀ। ਡਰਾਉਂਦੇ ਬੋਲ ਰਹੇ ਮੈਨੂੰ।
ਕੀ ਕਹਿੰਦੇ ਨੇ ਤੈਨੂੰ?
ਵੀ ਕੁੱਟਣਾ ਮਾਰਨਾ ਏਦਾਂ।
ਕੁੱਟਣਾ ਮਾਰਨਾ।
ਨਿੱਕੇ ਨਿੱਕੇ।
ਦੱਸੋ, ਇਹਨਾਂ ਕੋਲ ਪੈਸੇ ਮੰਗੇ ਤੂੰ ਰੋਡ ਤੇ? ਕੀ ਕੀਤਾ ਤੂੰ ਜਦੋਂ ਤੈਨੂੰ ਪਹਿਲੇ ਦਿਨ ਇਹਨਾਂ ਨੂੰ ਮਿਲਿਆ, ਕੀ ਕਿਹਾ ਤੂੰ ਇਹਨਾਂ ਨੂੰ?
ਹਾਂਜੀ। ਮੇਰੇ ਕੋਲ ਸੌ ਡੇਢ ਸੌ ਰੁਪਏ ਕਿਰਾਇਆ ਥੋੜ ਗਿਆ ਸੀਗਾ ਤੇ ਮੈਂ ਸਰਦਾਰ ਜੀ ਪੰਜਾਹ ਰੁਪਏ ਮੰਗ ਰਹੇ ਸੀ।
ਅੱਛਾ, ਪੰਜਾਹ ਰੁਪਏ ਮੰਗ ਲਏ।
ਨਹੀਂ ਨਹੀਂ, ਤੂੰ ਕਿਹੜੇ ਕੰਮ ਆਇਆ ਸ਼ੁਰੂ ਕਰ।
ਕੰਮ ਕਿਹੜੇ ਦੱਸ, ਸ਼ੁਰੂ ਦੱਸ ਤੂੰ ਕਿਹੜੇ ਕੰਮ, ਸੰਗਤ ਨੂੰ ਦੱਸ ਦੇ ਕਿਹੜੇ ਕੰਮ ਆਇਆ ਤੂੰ।
ਬੱਚੇ ਕੋਲ ਮੰਗਦੇ ਉਹ ਨੂਰੀ।
ਇਹ ਕਿ ਨੂਰੀ, ਮੈਂ ਪਹਿਲੇ ਚੁੱਪ ਕਰ। ਤੂੰ ਮੈਂ ਅੰਮ੍ਰਿਤਸਰ ਕੀ ਕਰਨ ਆਇਆ ਸੀ?
ਨਾਲੇ ਹਸਪਤਾਲ ਦਾ ਇਲਾਜ ਆਇਆ ਸੀਗਾ।
ਉਂਗਲਾਂ ਦਾ ਹੱਥ ਕਰਾਉਣ ਆਇਆ, ਸਹੀ ਕਰਾਉਣ ਆਇਆ ਸੀ ਹਸਪੀਟਲ।
ਹਾਂਜੀ ਹਾਂਜੀ।
ਫਿਰ ਕੀ ਬਣਿਆ ਤੇਰੇ ਨਾਲ?
ਹਾਂਜੀ, ਗੁਰੂ ਨਾਨਕ ਹਸਪਤਾਲ ਆਇਆ ਸੀ।
ਗੁਰੂ ਨਾਨਕ ਹਸਪਤਾਲ। ਫਿਰ ਕੀ ਬਣਿਆ?
ਹਾਂਜੀ, ਤੇ ਕੁਛ ਨਹੀਂ, ਉੱਥੋਂ ਜਾਣੀ ਕਿ ਨਹੀਂ ਇਲਾਜ ਹੋਇਆ ਸੀਗਾ, ਉਹਨਾਂ ਨੇ ਕੱਢਤਾ ਸੀ ਤੇ ਪੈਸੇ ਪੂਸੇ ਕਹਿੰਦੇ ਕਿ ਮੈਂ ਇਹਨਾਂ ਕੋਲ ਸਰਦਾਰ ਜੀ ਇੱਥੇ ਮਾਨ ਵਾਲੇ ਮੋੜ ਤੇ ਟੱਕਰੇ ਸੀਗੇ।
ਸ਼ਮਾਨ ਵਾਲੇ ਮੋੜ ਤੇ, ਠੀਕ ਹੈ। ਫਿਰ
ਹਾਂਜੀ, ਤੇ ਉਹਨਾਂ ਪੰਜਾਹ ਸੱਠ ਰੁਪਏ ਮੈਂ ਰੁਪਈਏ ਮੰਗਦੇ, ਕਹਿੰਦੇ ਤੂੰ ਇੱਕ ਮਹੀਨਾ ਸਾਡਾ ਕੰਮ ਕਰ, ਛੇ ਹਜ਼ਾਰ ਰੁਪਏ ਦੇਵਾਂਗੇ ਤੈਨੂੰ।
ਹੂੰ ਹੂੰ ਅੱਛਾ
ਅੱਛਾ
ਤੇ ਗੋਹਾ ਗੋਲ ਚੱਕਦਾ ਰਿਹਾ, ਛੱਡਦਾ ਰਿਹਾ ਏਦਾਂ।
ਅੱਛਾ,
ਅੱਛਾ,
ਹਾਂਜੀ
ਤੇ ਦਿੱਤਾ ਛੇ ਹਜ਼ਾਰ ਇਹਨਾਂ ਨੇ?
ਹਾਂਜੀ।
ਨਹੀਂ ਦਿੱਤਾ।
ਨਹੀਂ।
ਪਰ ਸਮਝੋ, ਤੁਸੀਂ ਵੀ ਸਮਝੋ ਕਿ ਇਹ ਨਿਆਣਿਆਂ ਵੱਲ ਵੇਖੋ, ਕੱਲ ਨੂੰ ਆਉਣ ਵਾਲਾ ਸਮਾਂ ਕਿੱਦਾਂ ਦਾ ਕੀਤੇ ਹੋਣਾ ਕੋਈ ਨਹੀਂ ਪਤਾ, ਕਿਤੇ ਸਾਡਾ ਵੀ ਹੋ ਸਕਦਾ।
ਰੱਖੋ ਜਿਹੜੇ ਸਾਫ ਸੁਥਰੇ। ਵੇਖੋ, ਇੰਨਾ ਚਿਰ ਹੋ ਗਿਆ ਤੁਸੀਂ ਨੌਂ ਸਾਲ ਹੋ ਗਏ ਰਹਿੰਦੇ ਨੂੰ, ਅੱਜ ਤੱਕ ਧਰਨਾ ਕੋਈ ਦਿੱਕਤ ਕੀਤੀ?
ਹੁਣ ਉਹਨੂੰ ਭਾਜੀ ਨੂੰ, ਉਹਨੂੰ ਹੈਪੀ ਆਇਆ, ਉਹਨੂੰ ਭਾਜੀ ਨੂੰ ਭੇਜੋ ਉੱਥੇ ਆਸ਼ਰਮ ਭੇਜੋ।
ਇਹਨੇ ਭਾਜੀ
ਇਹਦੇ ਜੋ ਇਹਨਾਂ ਨੇ ਕਰਤਾ ਸੀ, ਇਹ ਨਹੀਂ ਕਹਾਂਗੇ ਤੁਹਾਨੂੰ ਸੱਦ ਕੇ ਦੁਬਾਰੇ ਕਹੀ ਵੀ ਇਹਨੂੰ ਪੈਸੇ ਹੋਰ ਦੋ, ਹੋਰ ਦੋ। ਜੋ ਤੁਸੀਂ ਖੁਸ਼ੀ ਨਾਲ ਦੇ ਤੇ ਭਾਈ ਨੇ ਦਵਾਤੇ ਪੰਜ ਹਜ਼ਾਰ ਰੁਪਇਆ, ਤੁਸੀਂ ਸਾਢੇ ਪੰਜ ਹਜ਼ਾਰ ਦਵਾਤਾ ਨਾ, ਉਹ ਕੋਈ ਚੱਕਰ ਨਹੀਂ, ਕੋਈ ਸਾਡਾ ਪੈਸੇ ਦਾ ਮਕਸਦ ਨਹੀਂ, ਇਹ ਬੰਦੇ ਦੀ ਆਜ਼ਾਦੀ ਜ਼ਰੂਰੀ ਸੀ। ਪੈਸਾ ਜ਼ਰੂਰੀ ਸੀ ਕਿ ਆਜ਼ਾਦੀ?
ਆਜ਼ਾਦੀ।
ਆਜ਼ਾਦੀ ਜ਼ਰੂਰੀ ਸੀ, ਪੈਸਾ ਕੋਈ ਮਸਲਾ ਨਹੀਂ ਹੈਗਾ।
ਇਹ ਗੁੱਜਰਾਂ ਦੇ ਕਾਬੂ ਆਇਆ, ਉੱਥੋਂ ਛੁਡਾ ਕੇ ਲਿਆਂਦਾ ਜੀ ਇਹਨੂੰ।
ਅੱਛਾ, ਕਦੋਂ ਦਾ ਓਏ?
ਉਹ ਦੋ ਤਿੰਨ ਮਹੀਨੇ।
ਅੱਛਾ, ਤਾਂ ਹੀ ਦੇਖਿਆ ਕਦੇ।
ਇਹਦਾ ਬਹੁਤ ਮੰਦਾ ਹਾਲ ਸੀ ਇਹਦਾ। ਆਹ ਤੇ ਮਾੜਾ ਇਹਦੇ ਘਰ ਤੱਕ ਆ ਜਾਓ।
ਘਰੇ ਹੈ ਨਹੀਂ ਕੋਈ ਵੀ?
ਹੈਗੇ ਆ।
ਆਹ ਦੇ ਤਾਂ ਨੂੰ ਹੈ।
ਘਰੇ ਹੈ ਨਹੀਂ? ਘਰ ਘਰੇ ਨਹੀਂ ਆਉਂਦਾ।
ਜੀ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇੱਕ ਮੱਝਾਂ ਦੇ ਵਾੜੇ ਦੇ ਵਿੱਚ ਜਿਹਨੂੰ ਡਰਾ ਧਮਕਾ ਕੇ ਰੱਖਿਆ ਜਾਂਦਾ ਸੀ, ਕਿਉਂਕਿ ਥੋੜਾ ਜਿਹਾ ਭਲਾ ਮਾਨਸ ਬੰਦਾ ਆ, ਡਰਦਾ ਆ। ਜਿੱਦਾਂ ਅਸੀਂ ਮਜ਼ਾਕ ਦੇ ਵਿੱਚ ਗੱਡੀ 'ਚ ਜਿੱਦਣ ਪਹਿਲੇ ਦਿਨ ਬੈਠਾ, ਜਿੱਦਾਂ ਅਸੀਂ ਕਹਿਤਾ ਵੀ ਇਹਦੀ ਬਲੀ ਕਿੱਥੇ ਦੇਣੀ ਆ, ਤਾਂ ਬੰਦਾ ਸਹਿਮ ਗਿਆ ਸੀ। ਇਸੇ ਤਰ੍ਹਾਂ ਹੀ ਇਹਨੇ ਆਪਦੇ ਮੂੰਹੋਂ ਵੀ ਦੱਸਿਆ ਕਿ ਡਰਾ ਧਮਕਾ ਕੇ ਰੱਖਿਆ ਜਾਂਦਾ ਸੀ। ਅਸੀਂ ਹੁਣ ਕਪੂਰਥਲੇ ਜ਼ਿਲ੍ਹੇ ਦਾ ਪਿੰਡ ਹੈਗਾ ਆ ਪਰਵੇਜ਼ ਨਗਰ, ਉੱਥੇ ਇਹਦੇ ਪਰਿਵਾਰ ਦੇ ਕੋਲ ਪਹੁੰਚੇ ਆ। ਇਹਦਾ ਭਰਾ ਆ ਜੀ, ਤੇ ਇਹ ਘਰੋਂ ਇਲਾਜ ਕਰਾਉਣ ਵਾਸਤੇ ਗਿਆ, ਤਨਖਾਹ ਤੇ ਰਹਿਣ ਡਿਆ। ਉਹ ਤੇ ਚਲੋ ਇਹਨੇ ਇਹਨੇ- ਇਹਨਾਂ ਨਾਲ ਫਰਿਆਦ ਕੀਤੀ, ਇਹਨਾਂ ਗਾੜੀ ਰੋਇਆ, ਐਡੀ ਇੱਕ ਕੰਧ ਸੀ ਵੀ ਚੱਲ ਵੀ ਮੈਨੂੰ ਇੱਥੋਂ ਛੁਡਾ ਦਿਓ ਯਾਰ। ਇਹਦੇ ਡਰਾ ਕੀ ਕਹਿੰਦੇ ਨੇ ਤੈਨੂੰ ਉਹ?
ਮਾਰ ਦਾਂਗੇ, ਕੁੱਟ ਦਾਂਗੇ ਏਦਾਂ।
ਮਾਰਦਾ ਕੁੱਟ ਦਾਂਗੇ। ਭੱਜ ਨਹੀਂ ਸਕਦਾ ਉੱਥੇ ਤੂੰ ਇਕੱਲਾ ਵੀ ਤਾਂ ਭੱਜ ਹੀ ਸਕਦਾ ਸੀ।
ਚਾਰੇ ਪਾਸੇ ਘੇਰਾ ਹੈਗਾ, ਕਦੇ ਕੁਛ ਕਹਿੰਦੇ ਹੁੰਦੇ, ਕਦੇ ਕੁਛ ਕਹਿੰਦੇ ਹੁੰਦੇ।
ਰਾਤ ਨੂੰ ਕਿੱਦਾਂ ਸੌਣ ਦਿੰਦੇ ਸੀ?
ਹਾਂਜੀ, ਕੁਲੀ 'ਚ ਸੌਂਦਾ ਹੁੰਦਾ ਇੱਥੇ।
ਪੈਸੇ ਤੇਰੇ ਤੈਨੂੰ ਮਿਲ ਗਏ?
ਹਾਂਜੀ।
ਛੇ ਹਜ਼ਾਰ ਰੁਪਇਆ ਤੇਰਾ ਤੇਰੇ ਕੋਲ ਆ ਨਾ?
ਹਾਂਜੀ।
ਅਸੀਂ ਤੇ ਨਹੀਂ ਕੁਛ ਲਿਆ, ਕਿਉਂਕਿ ਸਾਨੂੰ ਇੱਥੇ ਵਿੱਚ ਆਏ ਨੇ ਘਰੇ ਵੀ ਪੈਸਿਆਂ ਕਰਕੇ ਤੁਰੇ ਫਿਰਦੇ ਆ, ਅਸੀਂ ਤਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਰੇ ਫਿਰਦੇ ਆ।
ਨਹੀਂ ਨਹੀਂ ਭਾਜੀ। ਨਹੀਂ ਨਹੀਂ। ਹਾਂਜੀ।
ਤੈਨੂੰ ਤੇਰੇ ਪੈਸੇ ਮਿਲ ਗਏ ਛੇ ਹਜ਼ਾਰ?
ਹਾਂਜੀ।
ਲੋ ਜੀ, ਜਿਹੜਾ ਛੇ ਹਜ਼ਾਰ ਰੁਪਇਆ ਅਸੀਂ ਸਾਢੇ ਪੰਜ ਉਹਨਾਂ ਦਿੱਤਾ ਸੀ, ਪੰਜ ਸੌ ਰੁਪਇਆ ਭਾਜੀ ਹੋਣਾ ਖੁਸ਼ੀ ਨਾਲ ਦਿੱਤਾ ਸੀ, ਉਹ ਵੀ ਇਹਨੂੰ ਸੌਂਪ ਦਿੱਤਾ ਗਿਆ। ਉਹ ਤੂੰ ਮੂੰਹ ਇਹਨੂੰ ਰੱਖ ਮਾਫੀ ਮੈਂ ਮੰਗ।
ਇਹ ਵੇ
ਓਹੋ, ਇੱਕ ਪੜਿਆ ਕਿੰਨਾ ਪੁੱਤ?
ਦਸ ਪੜੇ ਜੀ।
ਦੇਖੋ ਸੰਗਤ ਜੀ, ਦਸ ਪੜਿਆ ਨੌਜਵਾਨ ਤੇ ਇੱਥੇ ਆ ਮੱਝਾਂ ਦੇ ਵਾੜੇ ਦੇ ਵਿੱਚ ਨਾ ਆ ਗੋਵਾ ਚੁੱਕਦਾ ਸੀ। ਆ ਤੁਸੀਂ ਦੇਖ ਸਕਦੇ ਜਿੱਥੇ ਡੰਗਰ ਨਹੀਂ, ਪਸ਼ੂ ਨਹੀਂ ਰਹਿ ਕੇ ਖੁਸ਼ ਹੈਗਾ ਨਾ, ਉੱਥੇ ਵੀਰ ਇੱਥੇ ਚੁੱਕਦਾ ਹੁੰਦਾ ਗੋਵਾ ਰੋਜ਼।
ਹਾਂਜੀ।
ਕਿੱਦਾਂ ਚੁੱਕਦਾ? ਹੱਥਾਂ ਨਹੀਂ?
ਹੱਥਾਂ ਨਾਲ, ਹਾਂਜੀ।
ਹੱਥਾਂ ਨਹੀਂ?
ਹਾਂਜੀ, ਹੱਥਾਂ ਨਾਲ।
ਓਹੋ, ਦਸ ਪੜਿਆ ਨੌਜਵਾਨ ਹੋਵੇ ਤੇ ਹੱਥਾਂ ਨਾਲ ਗੋਵਾ ਚੁੱਕ ਰਿਹਾ ਹੋਵੇ, ਮੱਝਾਂ ਦੇ ਵਾੜੇ ਦੇ ਵਿੱਚੋਂ ਰੈਸਕਿਊ ਕੀਤਾ ਗਿਆ। ਇਹ ਚੀਜ਼ ਸਾਡੇ ਸਿਸਟਮ ਦੇ ਧਿਆਨ ਚ ਆਉਣੀ ਚਾਹੀਦੀ। ਬਹੁਤ ਮੱਝਾਂ ਦੇ ਵਾੜੇ, ਬਹੁਤ ਜ਼ਿਮੀਂਦਾਰਾਂ ਦੇ ਘਰ ਨੇ ਜਿਹੜੇ ਇਦਾਂ ਦੇ ਵਿਚਾਰੇ ਮਜਲੂਮਾਂ ਦੇ ਨਾਲ ਭਰੇ ਹੋਏ ਨੇ, ਜਿਹੜੇ ਥੋੜੇ ਭਲੇ ਮਾਨਸ ਹੁੰਦੇ ਨੇ, ਥੋੜੇ ਇੰਨੇ ਐਕਟਿਵ ਨਹੀਂ ਹੁੰਦੇ ਜਾਂ ਜਿਹੜੇ ਦਿਮਾਗੀ ਤੌਰ ਤੇ ਬਿਮਾਰ ਹੁੰਦੇ ਨੇ। ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਨਾ ਆ ਤਾਂ ਕਿ ਹੋਰ ਲੋਕ ਸਮਝ ਸਕਣ। ਇਹ ਬੰਦਾ ਜਿਹੜਾ ਲਿਆ ਗਿਆ ਬਾਈ ਜੀ, ਇਹ ਡਾਂਗ ਦੇ ਜ਼ੋਰ ਤੇ ਲਿਆ ਗਿਆ, ਨਹੀਂ ਤਾਂ ਇਹ ਬੰਦੇ ਜਿਹੜੇ ਰਿਸ਼ਤੇਦਾਰੀਆਂ 'ਚ ਲੁਕਾਉਣ ਲੱਗ ਗਏ ਨੇ ਹੁਣ, ਪਰ ਲੱਗੇ ਹੋਏ ਆ ਜਿੰਨੇ ਕੁ ਜੋਗੇ ਆ। ਸਮਾਂ ਜਿਵੇਂ ਜਿਵੇਂ ਗੁਰੂ ਸਾਹਿਬ ਦੇਈ ਜਾ ਰਿਹਾ ਉਵੇਂ ਉਵੇਂ ਤੁਰੇ ਜਾ ਰਹੇ। ਉਹਨਾਂ ਦਾ ਧੰਨਵਾਦ।
ਨਹੀਂ ਨਹੀਂ, ਧੰਨਵਾਦ। ਚਲੋ ਗੁਰੂ
ਕੀ ਨਾਂ ਅੰਕਲ ਵੀਰ ਜੀ ਤੁਹਾਡੇ ਬਾਈ? ਕੀ ਨਾਂ ਜੇ?
ਸੁਖਵੀਰ ਨਿੱਜਰ।
ਸੁਖਵੀਰ ਨਿੱਜਰ। ਸੋ ਇਹ ਭਾਜੀ ਹੁਣੀ ਨੇ ਇੱਥੇ ਜਿਨ੍ਹਾਂ ਦੀ ਰਿਹਾਇਸ਼ ਹੈਗੀ, ਜਿਨ੍ਹਾਂ ਨੇ ਇਹਦੀ ਹਾਂ ਲਈ ਨਾਰਾ ਮਾਰਿਆ, ਕਿਉਂਕਿ ਪਹਿਲਾਂ ਭਾਜੀ ਉਹਨਾਂ ਨੂੰ ਸ਼ਾਇਦ ਲਾਗੋਂ ਲੰਘ ਜਾਂਦੇ ਸੀ, ਕਿਉਂਕਿ ਮੁੰਡਾ ਬਿਲਕੁਲ ਸਹੀ ਸੀ, ਇਹਨਾਂ ਨੂੰ ਇਹੀ ਤਨਖਾਹ ਸੀ, ਕਿਉਂਕਿ ਇਹ ਲਾਗੇ ਬੰਨੇ ਰੌਲਾ ਪਾ ਦਿੰਦੇ ਆ ਵੀ ਬੰਦਾ ਸਾਡੇ ਕੋਲ ਜਿਹੜਾ ਹੈਗਾ ਇਹ ਉਹ ਤਨਖਾਹ ਤੇ ਆ।
ਹੋ ਪਿਆ ਫੇਰ ਉਦੋਂ ਸਾਨੂੰ ਆਵੇ
ਸੋ ਇੱਥੇ ਅੱਜ ਦੇਖੋ ਬੰਦੇ ਨੂੰ ਭੱਜਣ ਜੋਗਾ ਵੀ ਨਹੀਂ ਇਹ ਲੋਕ ਛੱਡਦੇ। ਹੁਣ ਬੰਦੇ ਸਾਰੇ ਨਿਕਲ ਚੁੱਕੇ ਨੇ ਇੱਥੋਂ। ਜਦੋਂ ਗੱਡੀ ਖਿਲਾਰੀ, ਚਲੋ ਦੇਖ ਲਿਆ ਵੀ ਹੁਣ ਸੰਸਥਾ ਵਾਲੇ ਵੀ ਆ ਗਏ ਆ, ਇਹਨਾਂ ਦੇ ਸਾਰੇ ਬੰਦੇ ਕਹਿੰਦੇ ਸਾਡੀ ਮਰਗ ਹੋ ਗਈ ਆ ਜੀ ਰਿਸ਼ਤੇਦਾਰੀ ਦੇ ਵਿੱਚ।
ਅਸੀਂ ਤੇ ਇੱਕ ਅੱਗੇ ਵੀ ਬੰਦਾ ਕਢਾ।
ਇੱਕ ਦੋ ਬੰਦੇ ਦੇ ਭਾਜੀ ਮੈਂ ਪਹਿਲੋਂ ਕੱਢੇ ਜਿਹੜੇ ਮੇਰੇ ਤਰਲੇ ਬਣਦੇ ਰਹੇ, ਉਹਨਾਂ ਨੂੰ ਮੈਂ ਕਹਿੰਦਾ ਰਿਹਾ ਮੇਰੇ ਕੋਲ ਬੰਬੀ ਤੇ ਆ ਜਾਓ, ਉਹ ਆਂਦੇ ਰਹੇ, ਉਹਨਾਂ ਵਿਚਾਰਿਆਂ ਸੌ ਸੌ ਪੰਜਾਹ ਪੰਜਾਹ ਦੇ ਕੇ ਤੇ ਭਜਾਉਂਦਾ ਰਿਹਾ।
ਬਣਾ ਭਾਈ ਹੈ ਨਹੀਂ। ਹੂੰ ਹੂੰ ਮਤਲਬ ਕਹਿਣ ਦਾ ਭਾਵ ਹੂੰ ਅੱਛਾ
ਇੱਕ ਵਿਚਾਰਾ ਲੁਧਿਆਣੇ ਦਾ ਸੀ, ਉਹਨੂੰ ਲੈ ਆਏ, ਉਹ ਵਿਚਾਰਾ ਜਿਹੜਾ ਵਾ ਉਹ ਆਣ ਕੇ ਆਖੇ ਵੀ ਭਾਜੀ ਮੈਨੂੰ ਕਢਾ ਦਿਓ। ਉਹਨੂੰ ਇੱਥੇ ਮੈਂ ਕਿਹਾ ਮੇਰੇ ਕੋਲ ਸਵੇਰੇ ਚਾਰ ਵਜੇ ਝੋਨੇ ਦਾ ਟਾਈਮ ਸੀ, ਉਹ ਬੰਬੀ ਤੇ ਆ ਗਿਆ, ਮੇਰੇ ਗੋਡੇ ਫੜੀ ਜਾਵੇ ਤੇ ਤੁਹਾਡਾ ਮੈਂ ਕਿੱਥੇ ਦੇਣਾ ਦਊ। ਮੈਂ ਕਿਹਾ ਵੀ ਮੇਰੇ ਕੀ ਗੋਡੇ ਫੜਦਾ ਤੂੰ, ਮਾਲਕ ਦੀ ਸ਼ੁਕਰ ਕਰ।
ਹੂੰ ਚਲੋ ਮਤਲਬ ਇਹਨੇ ਤਾਂ ਦਵਾਵਾਂ ਤੁਹਾਨੂੰ ਦੇਣੀਆਂ ਵੀਰ ਜੀ, ਇਹਨੇ ਤਾਂ ਦਵਾਵਾਂ ਦੇਣੀਆਂ ਤਾਂ ਉਮਰ ਦੇਣੀ ਆ।
ਹਾਂ ਹਾਂ,
ਸੋ ਸੰਗਤ ਜੀ ਵੀ ਇਹ ਕੁੱਲ ਜਿਹੜੇ ਆ, ਇਹ ਮੱਝਾਂ ਦੇ ਕੁੱਲਾਂ ਦੇ ਵਿੱਚ ਬੜੇ ਬੰਦੇ ਨੇ, ਬੜੀਆਂ ਵੀਡੀਓ ਵਾਇਰਲ ਹੋਈਆਂ ਨੇ ਸੰਸਥਾਵਾਂ ਦੀਆਂ। ਸਿਸਟਮ ਨੂੰ ਹਰਕਤ ਦੇ ਵਿੱਚ ਆਉਣਾ ਚਾਹੀਦਾ, ਸਾਡੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਪਰ ਕੋਈ ਨਹੀਂ ਆਉਂਦਾ। ਕੋਈ ਇਦਾਂ ਦੇ ਗੁਲਾਮ ਵਿਅਕਤੀਆਂ ਲਈ ਨਹੀਂ ਆਉਂਦਾ। ਦੇਖੋ ਵੀਰ ਦੇ ਟੈਟੂ ਬਣਿਆ ਹੋਇਆ ਕਿੱਡਾ ਵਧੀਆ ਭੋਲੇਨਾਥ ਦਾ। ਦੇਖੋ ਇੱਕ ਸਿਰਫ
ਪੁਲਿਸ ਮਹਿਕਮੇ ਦੇ ਵਾਲੇ ਬਹੁਤ ਧੰਨਵਾਦ ਕਰਦੇ, ਉਹਨਾਂ ਵਿਚਾਰਿਆਂ ਬੜੀ ਹੈਲਪ ਕੀਤੀ ਕੱਲ। ਕੱਲ ਉਹਨਾਂ ਦੇ ਥੋੜੇ ਤੈਨੂੰ ਪੈਸੇ ਦੇ ਦਿੰਦੇ ਆ, ਤੁਸੀਂ ਇਹ ਗੱਲ ਚੋਂ ਕੀ ਲੈਣਾ। ਉਹ ਸਰਦਾਰ ਸਾਹਿਬ ਨੇ ਕਿਹਾ ਵੀ ਮੇਰੀ ਲੱਖ ਸਵਾ ਲੱਖ ਰੁਪਈਆ ਤਨਖਾਹ ਵਾ, ਮੈਂ ਇਹ ਪੈਸੇ ਨੂੰ ਕੀ ਕਰਨਾ ਵਾ।
ਸੱਚੀਆਂ ਰੂਹਾਂ ਹੈਗੀਆਂ ਨਾ ਪ੍ਰਸ਼ਾਸਨ ਦੇ ਵਿੱਚ।
ਸੱਚਿਆਂ ਉਹਨੇ ਕਿਹਾ ਵੀ ਮੈਂ ਪੈਸਾ ਕੋਈ ਨਹੀਂ ਲੈਣਾ, ਬੰਦਾ ਤਕਾਲਾ ਤੁਸੀਂ ਪੇਸ਼ ਕਰਾ ਦਿਓ ਤੇ ਨਹੀਂ ਤੇ ਤੁਹਾਡੇ ਟਰੈਕਟਰ ਟਰਾਲੀਆਂ ਚੁੱਕ ਕੇ ਮੈਂ ਅੰਦਰ ਥਾਣੇ ਵੜੂੰਗਾ।
ਹੂੰ
ਇਹ ਫਿਰ ਧਮਕ ਥੱਲੇ ਆਏ, ਦਬਕੇ ਨਾਲ ਮਿਲਿਆ ਤੇ ਫਿਰ ਧਮਕ ਥੱਲੇ ਤੇ ਪੰਜ ਛੇ ਸੱਤ ਵਜੇ ਨਾਲ ਰਾਤੀ ਜਿਹੜਾ ਬੰਦਾ ਭਾਜੀ ਦੇ ਕੋਲ ਇਹਨਾਂ ਨੇ ਆਣ ਕੇ ਬੰਦਾ ਪੇਸ਼ ਕਰਾਇਆ।
ਸਹੀ ਗੱਲ ਆ। ਇਹ ਦਬਕੇ ਨਾਲ ਮਿਲਿਆ ਜੇ, ਡਾਂਗ ਦੇ ਜ਼ੋਰ ਨਾਲ।
ਤੇ ਬੰਦੇ ਨੂੰ ਇਹ ਸਿਖਾਉਂਦੇ ਰਹੇ ਵੀ ਤੂੰ ਜਾ ਕੇ ਕਹਿਣਾ ਮੈਂ ਇੱਥੇ ਇਹਨਾਂ ਕੋਲ ਰਹਿਣਾ ਵਾ।
ਅੱਛਾ।
ਤੇ ਇਹ ਵਿਚਾਰਾ ਆਂਦਾ ਵੀ ਮੈਂ ਇਦਾਂ ਹੀ ਕਹੂੰਗਾ। ਜਦੋਂ ਭਾਜੀ ਹੁਣੀ ਅੰਦਰ ਲੈ ਗਏ ਕੋਠੀ ਦੇ, ਉਹਨਾਂ ਕਿਹਾ ਵੀ ਤੇਰੀ ਮਨ ਦੀ ਆਤਮਾ ਕੀ ਆ, ਜਾਂ ਤੂੰ ਘਰੋਂ ਪਰੇਸ਼ਾਨ ਆ, ਜਾਂ ਤੈਨੂੰ ਤੇਰਾ ਭਰਾ ਨਹੀਂ ਰੋਟੀ ਦਿੰਦਾ।
ਹੂੰ ਹੂੰ
ਇਹਨੇ ਕੁਛ ਨਹੀਂ ਦੱਸਿਆ ਨਾ ਮੈਂ ਤੇ ਇਲਾਜ ਕਰਾਉਣਾ ਹੱਥ ਦਾ ਗੁਰੂ ਨਾਨਕ ਹਸਪਤਾਲੋਂ, ਪਰ ਮੇਰੇ ਕੋਲ ਉਦੋਂ ਡਾਕਟਰ ਨਹੀਂ ਮਿਲਿਆ, ਆਂਦਾ ਭਲਕੇ ਆਈ ਤੇ ਮੇਰੇ ਕੋਲ ਮੁੱਕ ਗਏ ਪੈਸੇ, ਇਹ ਡੰਗਰ ਚਾਰ ਰਿਹਾ ਇਹ ਗੁੱਜਰ, ਤੇ ਮੈਂ ਕਿਹਾ ਵੀ ਪੰਜਾਹ ਸੱਠ ਹਜ਼ਾਰ ਰੁਪਈਏ ਦੇ ਦਿਓ, ਤੇ ਆਂਦੇ ਵੀ ਆਇਆ ਸਾਡੇ ਕੋਲ ਮਹੀਨਾ ਕੰਮ ਕਰ ਲਾ ਤਾਂ ਪੰਜ ਛੇ ਹਜ਼ਾਰ ਰੁਪਈਆ ਦੇਵਾਂਗੇ।
ਹੂੰ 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 ਹੂੰ
ਇਹਨੇ ਵੀ ਵਿਚਾਰਾ ਲਾਲਚ ਜਾਣ ਕੇ ਚਲੋ ਸੋਚ ਲਿਆ ਵੀ ਮੈਂ ਪੰਜ ਛੇ ਹਜ਼ਾਰ ਰੁਪਈਆ ਜਿਹੜਾ ਵਾ ਵੀ ਚਲੋ ਮੈਨੂੰ ਮਿਲ ਜੂਗਾ, ਮਹੀਨਾ ਲਾ ਲੂੰਗਾ, ਗਰੀਬ ਬੰਦਾ ਸੀ।
ਲਾਲ ਚਲਾ
ਇਹਨੇ ਸੋਚਿਆ ਤੇ ਚਲੋ ਪੈਸੇ।
ਉਹ ਗੱਲ ਕਾਦੀ ਵੀ ਉਹ।
ਇਹ ਤਾਂ ਭਾਜੀ ਕੱਲ ਬਹੁਤ ਅਸੀਂ ਜ਼ਬਰਜਹਿਦ ਕਰਕੇ ਕੋਸ਼ਟ ਕੀਤੀ, ਇਹਨਾਂ ਝੁੱਗੀਆਂ ਦੇ ਵਿੱਚ ਵਾੜਤਾ, ਜਨਾਨੀਆਂ ਇਹਨਾਂ ਦੀਆਂ ਸਾਡੇ ਗਲ ਪੈਣ ਤੇ ਕਰ ਗਈਆਂ।
ਹੂੰ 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 ਹੂੰ
ਪੁਲਿਸ ਮਹਿਕਮੇ ਦੇ ਵੀ ਅਸੀਂ ਸਹਾਰਾ ਲਿਆ, ਪਰ ਉਹ ਵੀ ਲੇਕਿਨ ਵਿਚਾਰੇ ਕੀ ਕਰਦੇ, ਉਹ ਆਂਦੇ ਵੀ ਕਿੰਨੀਆਂ ਕੁ ਝੁੱਗੀਆਂ ਫੋਲਾਂਗੇ।
ਹੂੰ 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 ਹੂੰ
ਉਹਦੇ ਕਾਰਨ ਵੀ ਇਹਨਾਂ ਬੰਦਾ ਨਹੀਂ ਦਿੱਤਾ। ਫੇਰ ਇਹਨਾਂ ਨੂੰ ਕਿਹਾ ਵੀ ਤੁਹਾਡਾ ਰਾਤ ਨੂੰ ਮੁੰਡਾ ਪੇਸ਼ ਕਰਾ ਦਿਓ ਤੇ ਫੇਰ ਛੱਡਣਾ ਵਾ।
ਹੂੰ ਹੂੰ
ਫੇਰ ਇਹ ਚਾਰ ਵਜੇ ਸਾਡੇ ਕੋਲ ਮੰਨੇ ਵੀ ਇਹ ਬੰਦਾ। ਫੇਰ ਇਹਨਾਂ ਲੇਕਿਨ ਰਾਤੀ ਸੱਤ ਵਜੇ ਭਾਜੀ ਨੂੰ ਬੰਦਾ ਜਿਹੜਾ ਵਾ ਇਹ ਦੇ ਕੇ ਗਏ।
ਹੂੰ ਹੂੰ ਠੀਕ ਠੀਕ। ਮਿਹਨਤ ਕੀਤੀ ਤੇ ਗੁਰੂ ਸਾਹਿਬ ਨੇ ਵੀ ਉਸ ਉਹਦੀ ਗੁਲਾਮੀ ਜਿਹੜੀ ਸੀ ਉਹਨੂੰ ਆਜ਼ਾਦੀ ਦੇ ਵਿੱਚ ਬਦਲਣਾ ਸੀ, ਤੇ ਇਹਨਾਂ ਦਾ ਜਿਹੜਾ ਅਸੀਂ ਵੀ ਧੰਨਵਾਦ ਕਰਦੇ ਹਾਂ। ਤਾਂ ਫਿਰ ਇਹਨਾਂ ਨੇ ਉਹ ਬੰਦਾ ਜਿਹੜਾ ਆ ਉਹ ਇਹਨਾਂ ਨੂੰ ਦਿੱਤਾ। ਤੇ ਇਹ ਲੋਕ ਜਿਹੜੇ ਨੇ ਹਟਦੇ ਨਹੀਂ ਜੀ, ਕੋਸ਼ਿਸ਼ ਕਰ ਰਹੇ ਆ ਅਸੀਂ ਜਿੰਨੇ ਜੋਗੇ ਆ ਲੱਗੇ ਹੋਏ ਆ, ਪਰ ਪ੍ਰਸ਼ਾਸਨ ਜ਼ਰੂਰ ਇਸ ਚੀਜ਼ ਦੇ ਧਿਆਨ ਚ ਆਵੇ, ਕਿਉਂਕਿ ਜਿਹੜੇ ਇਦਾਂ ਦੇ ਦਿਮਾਗੀ ਤੌਰ ਤੇ ਬਿਮਾਰ ਜਾਂ ਦਿਮਾਗੋਂ ਸਹੀ ਬੰਦੇ ਜਿਹੜੇ ਜ਼ਬਰਦਸਤੀ ਰੱਖੇ ਜਾਂਦੇ, ਜਿਹਨਾਂ ਨੂੰ ਡਰਾ ਦਿੱਤਾ ਜਾਂਦਾ। ਜਦੋਂ ਸੰਸਥਾਵਾਂ ਜਿੱਦਾਂ ਅਸੀਂ ਕਿਤੇ ਜਾਂਦੇ ਨਾ ਬੰਦਾ ਛਡਾਉਣ, ਇਹ ਬੰਦੇ ਨੂੰ ਮਾੜੀ ਜੀ ਉਂਗਲ ਦਿੰਦੇ ਆ ਵੀ ਭਾਜਾ ਤੈਨੂੰ ਫੜਨ ਵਾਲੇ ਆ ਗਏ ਆ, ਉਹ ਬੰਦਾ
ਹਾਂਜੀ ਹਾਂਜੀ ਹਾਂਜੀ, ਇਹ ਵੀ ਇਹ ਵੀ ਭਾਜੀ ਕੱਲ ਇਦਾਂ ਕੀਤਾ ਤੇ ਇਹਨਾਂ ਨੇ ਇਹਨਾਂ ਡਰਦਾ ਲੋਕ ਆਪ ਗੁੱਜਰ ਤੋਂ ਉਹਨੂੰ ਭੱਜ ਗਏ, ਮਗਰ ਵਹੀ ਵੀ ਭੱਜੇ ਤੇ ਲੇਕਿਨ ਅਸੀਂ ਜੋ ਇਹਦੇ ਮਗਰ ਉਹ ਬਹੁਤ ਖਾਲੀ ਜਗ੍ਹਾ ਪਈ ਆ ਤੇ ਉਧਰ ਝੁੱਗੀਆਂ ਜੋ ਸਭ ਝੰਗੀਆਂ ਬਣੀਆਂ ਅਸੀਂ ਫੋਲੀਆਂ, ਪਰ ਲੇਕਿਨ ਉਹ ਬੰਦਾ ਬਾਅਦ ਚ ਇਹਨਾਂ ਨੇ ਦੇ ਦਿੱਤਾ, ਆਂਦਾ ਮੈਨੂੰ ਉਹਨਾਂ ਤੱਪੜ ਥੱਲੇ ਦੇ ਦਿੱਤਾ, ਦੇ ਗਏ ਤੱਪੜ ਥੱਲੇ ਤੇ ਆਂਦੇ ਵੀ ਤੂੰ ਕੂਣਾ ਨਹੀਂ ਆ, ਤੈਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਵਾ, ਪੁਲਿਸ ਨੇ ਤੈਨੂੰ ਜੇਲ੍ਹ ਕਰਾ ਦੇਣਾ, ਇਹ ਜਿਹੀਆਂ ਧਮਕੀਆਂ ਦਿੱਤੀਆਂ।
ਡਰਦਾ ਡਰਦਾ ਲੁੱਕ ਗਿਆ ਕਿ ਹੂੰ ਹੂੰ ਅੱਛਾ ਅੱਛਾ ਬੜੀ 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 ਆ। ਹੂੰ ਠੀਕ ਆ। ਓ ਹੋ ਹੋ।
ਤੇ ਬੰਦਾ ਸਹਿਮਿਆ ਰਿਹਾ ਬਿਲਕੁਲ ਹੀ ਸ਼ਾਮ ਤੱਕ, ਉਹਨੂੰ ਬਾਹਰ ਨਹੀਂ ਨਾ ਕੱਢਿਆ। ਬਾਅਦ ਚ ਪੂਰਾ ਇਹਨਾਂ ਤੇ ਪ੍ਰੈਸ਼ਰ ਪਾਇਆ ਤੇ ਫੇਰ ਇਹ ਲੇਕਿਨ ਜਿਹੜਾ ਵਾ ਬੰਦਾ ਸਾਡੇ ਪੇਸ਼ ਨਾ ਕਰਾਇਆ ਰਾਤੀ।
ਦੇਖੋ ਇੱਕ ਬੰਦੇ ਦੀ ਮਿਹਨਤ, ਜੇ ਆਪਾਂ ਆਪਣੇ ਨੇੜੇ ਤੇੜੇ ਝਾਤ ਮਾਰੀਏ ਨਾ, ਹਾਂ ਜਿਨ੍ਹਾਂ ਨੇ ਵਧੀਆ ਰੱਖੇ ਨੇ ਯਾਰ ਉਹ ਰੱਖ ਲੈਣ, ਕੋਈ ਗੱਲ ਨਹੀਂ, ਪਰ ਜਿਹੜਾ ਐਡਰੈਸ ਦੱਸਦਾ, ਜਿਹੜਾ ਘਰ ਜਾਣਾ ਚਾਹੁੰਦਾ, ਉਹਦੇ ਲਈ ਮਿਹਨਤ ਕਰੋ, ਜ਼ਰੂਰ ਮਿਹਨਤ ਕਰੋ। ਤੇ ਉਧਰ ਕਿਤੇ ਗੁੱਜਰਾਂ ਦੇ ਕਾਬੂ ਆਇਆ ਜੀ।
ਇਹ ਗੁੱਜਰਾਂ ਵਾਲੇ ਕਾਬੂ ਆਇਆ, ਉੱਥੋਂ ਛੁਡਾ ਕੇ ਲਿਆਂਦਾ ਜੀ ਇਹਨੂੰ।
ਅੱਛਾ, ਕਦੋਂ ਦਾ ਓਏ?
ਹੋ ਗਏ ਦੋ ਤਿੰਨ ਮਹੀਨੇ
ਅੱਛਾ, ਤਾਈਓ ਦੇਖਿਆ ਕਦੇ।
ਬਹੁਤ ਮੰਦਾ ਹਾਲ ਇਹਦਾ। ਆਹ ਮਾੜਾ ਇਹਦੇ ਘਰ ਤੱਕ ਆ ਜਾਓ,
ਘਰੇ ਹੈ ਨਹੀਂ ਕੋਈ ਵੀ?
ਹੈਗੇ ਆ।
ਆਹ ਦੇ ਘਰ ਹੈ।
ਘਰੇ ਹੈ ਨਹੀਂ? ਘਰ ਘਰੇ ਨਹੀਂ ਆਉਂਦਾ ਮੈਂ।
ਜੀ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇੱਕ ਮੱਝਾਂ ਦੇ ਵਾੜੇ ਦੇ ਵਿੱਚ ਜਿਹਨੂੰ ਡਰਾ ਧਮਕਾ ਕੇ ਰੱਖਿਆ ਜਾਂਦਾ ਸੀ, ਕਿਉਂਕਿ ਥੋੜਾ ਜਿਹਾ ਭਲਾ ਮਾਨਸ ਬੰਦਾ ਆ, ਡਰਦਾ ਆ। ਜਿੱਦਾਂ ਅਸੀਂ ਮਜ਼ਾਕ ਦੇ ਵਿੱਚ ਗੱਡੀ 'ਚ ਜਿੱਦਣ ਪਹਿਲੇ ਦਿਨ ਬੈਠਾ, ਜਿੱਦਾਂ ਅਸੀਂ ਕਹਿਤਾ ਵੀ ਇਹਦੀ ਬਲੀ ਕਿੱਥੇ ਦੇਣੀ ਆ, ਤਾਂ ਬੰਦਾ ਸਹਿਮ ਗਿਆ ਸੀ। ਇਸੇ ਤਰ੍ਹਾਂ ਹੀ ਇਹਨੇ ਆਪਦੇ ਮੂੰਹੋਂ ਵੀ ਦੱਸਿਆ ਕਿ ਡਰਾ ਧਮਕਾ ਕੇ ਰੱਖਿਆ ਜਾਂਦਾ ਸੀ। ਅਸੀਂ ਹੁਣ ਕਪੂਰਥਲੇ ਜ਼ਿਲ੍ਹੇ ਦਾ ਪਿੰਡ ਹੈਗਾ ਆ ਪਰਵੇਜ਼ ਨਗਰ, ਉੱਥੇ ਇਹਦੇ ਪਰਿਵਾਰ ਦੇ ਕੋਲ ਪਹੁੰਚੇ ਆ। ਇਹਦਾ ਭਰਾ ਆ ਜੀ, ਤੇ ਇਹ ਘਰੋਂ ਇਲਾਜ ਕਰਾਉਣ ਵਾਸਤੇ ਗਿਆ, ਤਨਖਾਹ ਤੇ ਰਹਿਣ ਡਿਆ। ਉਹ ਤੇ ਚਲੋ ਇਹਨੇ ਇਹਨਾਂ ਨਾਲ ਫਰਿਆਦ ਕੀਤੀ, ਇਹਨਾਂ ਗਾੜੀ ਰੋਇਆ, ਐਡੀ ਇੱਕ ਕੰਧ ਸੀ ਵੀ ਚੱਲ ਵੀ ਮੈਨੂੰ ਇੱਥੋਂ ਛੁਡਾ ਦਿਓ ਯਾਰ।
ਇਹਦੇ ਡਰਾ ਕੀ ਆਂਦੇ ਨੇ ਤੈਨੂੰ ਉਹ?
ਮਾਰ ਦਾਂਗੇ, ਕੁੱਟ ਦਾਂਗੇ ਏਦਾਂ।
ਮਾਰਦਾ ਕੁੱਟ ਦਾਂਗੇ। ਭੱਜ ਨਹੀਂ ਸਕਦਾ ਉੱਥੇ ਤੂੰ ਇਕੱਲਾ ਵੀ ਤਾਂ ਭੱਜ ਹੀ ਸਕਦਾ ਸੀ।
ਚਾਰੇ ਪਾਸੇ ਘੇਰਾ ਹੈਗਾ, ਕਦੇ ਕੁਛ ਕਹਿੰਦੇ ਹੁੰਦੇ, ਕਦੇ ਕੁਛ ਕਹਿੰਦੇ ਹੁੰਦੇ।
ਰਾਤ ਨੂੰ ਕਿੱਦਾਂ ਸੌਂਦੇ ਹੁੰਦੇ ਸੀ?
ਹਾਂਜੀ, ਕੁਲੀ 'ਚ ਸੌਂਦਾ ਹੁੰਦਾ ਸੀ ਉੱਥੇ।
ਠੀਕ ਹੈ, ਵਧੀਆ ਹੈ, ਠੀਕ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਜੀ। ਪੈਸੇ ਤੇਰੇ ਤੈਨੂੰ ਮਿਲ ਗਏ?
ਹਾਂਜੀ।
ਛੇ ਹਜ਼ਾਰ ਰੁਪਇਆ ਤੇਰਾ ਤੇਰੇ ਕੋਲ ਆ ਨਾ?
ਹਾਂਜੀ।
ਅਸੀਂ ਤੇ ਨਹੀਂ ਕੁਛ ਲਿਆ?
ਨਹੀਂ ਨਹੀਂ ਭਾਜੀ।
ਕਿਉਂਕਿ ਸਾਨੂੰ ਇੱਥੇ ਵਿੱਚ ਆਏ ਨੇ ਘਰੇ ਵੀ ਪੈਸਿਆਂ ਕਰਕੇ ਤੁਰੇ ਫਿਰਦੇ ਆ, ਅਸੀਂ ਤਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਰੇ ਫਿਰਦੇ ਆ।
ਨਹੀਂ ਨਹੀਂ। ਹਾਂਜੀ।
ਤੈਨੂੰ ਤੇਰੇ ਪੈਸੇ ਮਿਲ ਗਏ ਛੇ ਹਜ਼ਾਰ?
ਹਾਂਜੀ।
ਲੋ ਜੀ, ਜਿਹੜਾ ਛੇ ਹਜ਼ਾਰ ਰੁਪਇਆ ਅਸੀਂ ਸਾਢੇ ਪੰਜ ਉਹਨਾਂ ਦਿੱਤਾ ਸੀ, ਪੰਜ ਸੌ ਰੁਪਇਆ ਭਾਜੀ ਹੋਣਾ ਖੁਸ਼ੀ ਨਾਲ ਦਿੱਤਾ ਸੀ, ਉਹ ਵੀ ਇਹਨੂੰ ਸੌਂਪ ਦਿੱਤਾ ਗਿਆ। ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।